ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੇਟਾ ਡਿਪੋਰਟ ਹੋ ਕੇ ਆ ਰਿਹਾ ਹੈ ਭਾਰਤ।
ਅਸੀਂ ਕਹਿਣਾ ਕੀ ਹੈ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਾਂ ਕੋਈ ਨੌਕਰੀ ਦਿੱਤੀ ਜਾਵੇ ਜਾਂ ਸਾਡੇ ਪੈਸੇ ਵਾਪਸ ਕਰਨ, ਏਜੰਟਾਂ ਦੇ ਖਿਲਾਫ ਕਰਨ, ਜਿਹੜੇ ਨੌਕਰੀ ਰਾਹੀਂ ਭੇਜ ਰਹੇ ਨੇ ਉਹਨਾਂ ਨੂੰ ਫੜੋ। ਇਹੀ ਬੇਨਤੀ ਕਰਦੇ ਹਾਂ ਅਸੀਂ ਤਾਂ ਬਸ।
ਔਰ ਅਸੀਂ ਮਰਨ ਤੇ ਆਏ ਪਏ ਆ।
ਬਾਪੂ, ਕਦੋਂ ਗਿਆ ਸੀ ਇਹ ਬੇਟਾ ਤੁਹਾਡਾ?
ਇਹ ਬਾਰਾਂ ਤਰੀਕ ਨੂੰ ਗਿਆ ਜੀ, ਗਿਆਰ੍ਹਵੇਂ ਮਹੀਨੇ ਦੀ।
ਓਕੇ। ਕਿੰਨੇ ਕੁ ਪੈਸੇ ਲੱਗ ਗਏ ਸੀ?
ਚਾਲੀ ਲੱਖ ਰੁਪਈਆ ਜੀ।
ਅਹ ਪਹਿਲਾਂ ਕਿਹੜੀ ਕੰਟਰੀ ਕਹਿ ਕੇ ਭੇਜਿਆ ਗਿਆ ਸੀ ਉੱਥੋਂ?
ਇਹ ਕਹਿੰਦੇ ਵੀ ਰਸਤੇ 'ਚ ਪਤਾ ਨਹੀਂ ਕਿਹੜੀ ਕਿਹੜੀ ਕੰਟਰੀਆਂ, ਮੈਨੂੰ ਤਾਂ ਪਤਾ ਨਹੀਂ, ਨਾ ਨਾ ਆਪਾਂ ਨੂੰ ਦਿੱਲੀ ਚੜਾ ਕੇ ਆਏ ਬਸ, ਸਾਨੂੰ ਪਤਾ ਨਹੀਂ ਕਿੱਥੇ ਭੇਜਿਆ ਕਿੱਥੇ ਨਹੀਂ ਕਰਿਆ।
ਕਿੰਨੇ ਕੁ ਲੱਖ ਰੁਪਏ ਲੱਗੇ?
ਚਾਲੀ ਲੱਖ ਰੁਪਈਆ ਜੀ।
ਕਿੱਥੇ ਦਾ ਏਜੰਟ ਸੀ, ਕੁਝ ਪਤਾ ਲੱਗਿਆ?
ਇਹ ਮੈਨੂੰ ਨਹੀਂ ਪਤਾ ਜੀ, ਇਹਦੇ ਮੁੰਡੇ ਨੂੰ ਪਤਾ ਹੋਊਗਾ, ਮੁੰਡਾ ਦੱਸੂਗਾ ਆ ਕੇ।
ਉਹ ਤੇ ਮੁੰਡੇ ਨੂੰ ਪਤਾ ਹੈ।
ਆਖਰੀ ਵਾਰ ਕਦੋਂ ਗੱਲ ਹੋਈ ਸੀ?
ਬਸ ਬਾਈ ਤਰੀਕ ਨੂੰ ਹੋਈ ਹੈ, ਬਾਈ ਜਨਵਰੀ ਨੂੰ ਰਾਤ ਨੂੰ।
ਜਦੋਂ ਕੰਧ ਟੱਪੇ ਨੇ, ਜਦੇ ਫੜਿਆ ਗਿਆ ਬਸ।
ਹਾਂ, ਤੇ ਕੰਨ ਟੱਪਿਆ ਬਸ।
ਉਸ ਤੋਂ ਬਾਅਦ ਨਹੀਂ ਗੱਲ?
ਨਾ ਜੀ ਨਾ, ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ।
ਉਹ ਤੇ ਮੁੜ ਕੇ ਅੱਜ ਤੱਕ ਅਸੀਂ ਤੇ ਤੜਪ ਕੇ ਮਰ ਗਏ।
ਕੋਈ ਕਰਜ਼ਾ ਕੁਰਜ਼ਾ ਵੀ ਲਿਆ ਸੀ ਭੇਜਣ?
ਕਰਜ਼ਾ ਬਥੇਰਾ ਲਿਆ ਜੀ, ਲੋਕਾਂ ਦਾ ਹੀ ਹੈ ਕਰਜ਼ਾ, ਗਿਰਵੀ ਰੱਖਿਆ ਸਾਰਾ ਮਕਾਨ ਵੀ, ਕੋਈ ਚੀਜ਼ ਨਹੀਂ ਸਾਡੇ ਕੋਲ। ਆਪ ਗਰੀਬ ਆਦਮੀ ਦਿਹਾੜੀ ਕਰਦੇ ਹਾਂ, ਮੈਂ ਵੀ ਕਰਨ ਜੋਗਾ ਨਹੀਂ, ਨਾ ਇਹ ਕਰਨ ਜੋਗੀ ਕੋਈ।
ਸਾਡੀ ਤਾਂ ਅੰਗ ਸੀ ਟੁੱਟ ਗਈ।
ਹਾਂ।
ਬਾਰਾਂ ਤਰੀਕ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕਿ ਯੂ ਐਸ ਪਹੁੰਚੇ ਸੀ। ਸੋ ਬੇਟੀ ਵੀ ਹੈ ਕਿ ਗੁੜੀਆ। ਇਹ ਗਰੀਬ ਪਰਿਵਾਰ ਹੈ, ਕਿਉਂਕਿ ਅੱਜ ਜਦੋਂ ਇਹਨਾਂ ਕੋਲੋਂ ਬੁਲਾਇਆ ਜਾ ਰਿਹਾ ਤੇ ਇਹਨਾਂ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਤੋਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿਹੜਾ ਵੀ ਇਹ ਮਕਾਨ ਨੇ ਜਿੰਨੇ ਵੀ ਆਏ, ਇਹ ਸਾਰੇ ਕੀਮਤੀ ਇਹਨਾਂ ਨੇ ਗਹਿਣੇ ਰੱਖੇ ਹੋਏ ਨੇ ਤੇ ਜਿਹੜੀ ਇਹਨਾਂ ਦੀ ਬੇਟੇ ਦੀ ਮਾਤਾ ਹੈ, ਉਹ ਵੀ ਕਿਸੇ ਦੇ ਘਰੇ ਜਾ ਕੇ ਅੱਜ ਪੋਚਾ ਲਾ ਰਹੀ ਸੀ। ਤੁਸੀਂ ਸਰ ਵੇਖ ਹੀ ਲਿਆ ਮੌਕੇ ਤੇ, ਜਦੋਂ ਆਪਾਂ ਗਏ ਹਾਂ ਕਿਸੇ ਦੇ ਘਰੇ ਤਾਂ ਉਹ ਪੋਚਾ ਲਾ ਰਹੇ ਸੀ। ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨਾਲ ਜਾਂ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜਾਂ ਜਿਨ੍ਹਾਂ ਦਾ ਕੋਈ ਪੈਸਾ ਲੱਗਿਆ ਹੈ, ਤਾਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਜਾਂ ਉਸ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਸਾਡੀ ਇੰਨੀ ਕੁ ਬੇਨਤੀ ਕਬੂਲ ਕਰੋ। ਇਹ ਗਰੀਬ ਪਰਿਵਾਰ ਹੈ। ਇਹ ਬਹੁਤ ਮੇਰੇ ਮੇਰੇ ਚਾਚਾ ਜੀ ਨੇ ਔਰ ਮੇਰੀ ਚਾਚੀ ਹੈ, ਇਹ ਸਾਡਾ ਭਤੀਜਾ ਹੈ। ਤੋਂ ਸਰਕਾਰ ਮੂਹਰੇ ਅਸੀਂ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਬੇਟਾ ਡਿਪੋਰਟ ਹੋ ਕੇ ਆ ਰਿਹਾ ਹੈ ਭਾਰਤ।
ਅਸੀਂ ਕਹਿਣਾ ਕੀ ਹੈ ਜੀ, ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਜਾਂ ਕੋਈ ਨੌਕਰੀ ਦਿੱਤੀ ਜਾਵੇ ਜਾਂ ਸਾਡੇ ਪੈਸੇ ਵਾਪਸ ਕਰਨ, ਏਜੰਟਾਂ ਦੇ ਖਿਲਾਫ ਕਰਨ, ਜਿਹੜੇ ਨੌਕਰੀ ਰਾਹੀਂ ਭੇਜ ਰਹੇ ਨੇ ਉਹਨਾਂ ਨੂੰ ਫੜੋ। ਇਹੀ ਬੇਨਤੀ ਕਰਦੇ ਹਾਂ ਅਸੀਂ ਤਾਂ ਬਸ।
ਔਰ ਅਸੀਂ ਮਰਨ ਤੇ ਆਏ ਪਏ ਆ।
ਬਾਪੂ, ਕਦੋਂ ਗਿਆ ਸੀ ਇਹ ਬੇਟਾ ਤੁਹਾਡਾ?
ਇਹ ਬਾਰਾਂ ਤਰੀਕ ਨੂੰ ਗਿਆ ਜੀ, ਗਿਆਰ੍ਹਵੇਂ ਮਹੀਨੇ ਦੀ।
ਓਕੇ। ਕਿੰਨੇ ਕੁ ਪੈਸੇ ਲੱਗ ਗਏ ਸੀ?
ਚਾਲੀ ਲੱਖ ਰੁਪਈਆ ਜੀ।
ਅਹ ਪਹਿਲਾਂ ਕਿਹੜੀ ਕੰਟਰੀ ਕਹਿ ਕੇ ਭੇਜਿਆ ਗਿਆ ਸੀ ਉੱਥੋਂ?
ਇਹ ਕਹਿੰਦੇ ਵੀ ਰਸਤੇ 'ਚ ਪਤਾ ਨਹੀਂ ਕਿਹੜੀ ਕਿਹੜੀ ਕੰਟਰੀਆਂ, ਮੈਨੂੰ ਤਾਂ ਪਤਾ ਨਹੀਂ, ਨਾ ਨਾ ਆਪਾਂ ਨੂੰ ਦਿੱਲੀ ਚੜਾ ਕੇ ਆਏ ਬਸ, ਸਾਨੂੰ ਪਤਾ ਨਹੀਂ ਕਿੱਥੇ ਭੇਜਿਆ ਕਿੱਥੇ ਨਹੀਂ ਕਰਿਆ।
ਕਿੰਨੇ ਕੁ ਲੱਖ ਰੁਪਏ ਲੱਗੇ?
ਚਾਲੀ ਲੱਖ ਰੁਪਈਆ ਜੀ।
ਕਿੱਥੇ ਦਾ ਏਜੰਟ ਸੀ, ਕੁਝ ਪਤਾ ਲੱਗਿਆ?
ਇਹ ਮੈਨੂੰ ਨਹੀਂ ਪਤਾ ਜੀ, ਇਹਦੇ ਮੁੰਡੇ ਨੂੰ ਪਤਾ ਹੋਊਗਾ, ਮੁੰਡਾ ਦੱਸੂਗਾ ਆ ਕੇ।
ਉਹ ਤੇ ਮੁੰਡੇ ਨੂੰ ਪਤਾ ਹੈ।
ਆਖਰੀ ਵਾਰ ਕਦੋਂ ਗੱਲ ਹੋਈ ਸੀ?
ਬਸ ਬਾਈ ਤਰੀਕ ਨੂੰ ਹੋਈ ਹੈ, ਬਾਈ ਜਨਵਰੀ ਨੂੰ ਰਾਤ ਨੂੰ।
ਜਦੋਂ ਕੰਧ ਟੱਪੇ ਨੇ, ਜਦੇ ਫੜਿਆ ਗਿਆ ਬਸ।
ਹਾਂ, ਤੇ ਕੰਨ ਟੱਪਿਆ ਬਸ।
ਉਸ ਤੋਂ ਬਾਅਦ ਨਹੀਂ ਗੱਲ?
ਨਾ ਜੀ ਨਾ, ਉਸ ਤੋਂ ਬਾਅਦ ਕੋਈ ਨਹੀਂ ਆਇਆ ਜੀ।
ਉਹ ਤੇ ਮੁੜ ਕੇ ਅੱਜ ਤੱਕ ਅਸੀਂ ਤੇ ਤੜਪ ਕੇ ਮਰ ਗਏ।
ਕੋਈ ਕਰਜ਼ਾ ਕੁਰਜ਼ਾ ਵੀ ਲਿਆ ਸੀ ਭੇਜਣ?
ਕਰਜ਼ਾ ਬਥੇਰਾ ਲਿਆ ਜੀ, ਲੋਕਾਂ ਦਾ ਹੀ ਹੈ ਕਰਜ਼ਾ, ਗਿਰਵੀ ਰੱਖਿਆ ਸਾਰਾ ਮਕਾਨ ਵੀ, ਕੋਈ ਚੀਜ਼ ਨਹੀਂ ਸਾਡੇ ਕੋਲ। ਆਪ ਗਰੀਬ ਆਦਮੀ ਦਿਹਾੜੀ ਕਰਦੇ ਹਾਂ, ਮੈਂ ਵੀ ਕਰਨ ਜੋਗਾ ਨਹੀਂ, ਨਾ ਇਹ ਕਰਨ ਜੋਗੀ ਕੋਈ।
ਸਾਡੀ ਤਾਂ ਅੰਗ ਸੀ ਟੁੱਟ ਗਈ।
ਹਾਂ।
ਬਾਰਾਂ ਤਰੀਕ ਦੋ ਹਜ਼ਾਰ ਚੌਵੀ ਦੇ ਵਿੱਚ ਜੋ ਕਿ ਯੂ ਐਸ ਪਹੁੰਚੇ ਸੀ। ਸੋ ਬੇਟੀ ਵੀ ਹੈ ਕਿ ਗੁੜੀਆ। ਇਹ ਗਰੀਬ ਪਰਿਵਾਰ ਹੈ, ਕਿਉਂਕਿ ਅੱਜ ਜਦੋਂ ਇਹਨਾਂ ਕੋਲੋਂ ਬੁਲਾਇਆ ਜਾ ਰਿਹਾ ਤੇ ਇਹਨਾਂ ਕੋਲੋਂ ਬੋਲਿਆ ਵੀ ਨਹੀਂ ਜਾ ਰਿਹਾ ਸੀ। ਤੋਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ। ਜਿਹੜਾ ਵੀ ਇਹ ਮਕਾਨ ਨੇ ਜਿੰਨੇ ਵੀ ਹੈ, ਇਹ ਸਾਰੇ ਕੀਮਤੀ ਇਹਨਾਂ ਨੇ ਗਹਿਣੇ ਰੱਖੇ ਹੋਏ ਨੇ ਤੇ ਜਿਹੜੀ ਇਹਨਾਂ ਦੀ ਬੇਟੇ ਦੀ ਮਾਤਾ ਹੈ, ਉਹ ਵੀ ਕਿਸੇ ਦੇ ਘਰੇ ਜਾ ਕੇ ਅੱਜ ਪੋਚਾ ਲਾ ਰਹੀ ਸੀ। ਤੁਸੀਂ ਸਰ ਵੇਖ ਹੀ ਲਿਆ ਮੌਕੇ ਤੇ, ਜਦੋਂ ਆਪਾਂ ਗਏ ਹਾਂ ਕਿਸੇ ਦੇ ਘਰੇ ਤਾਂ ਉਹ ਪੋਚਾ ਲਾ ਰਹੇ ਸੀ। ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਇਹਨਾਂ ਨਾਲ ਜਾਂ ਤਾਂ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਔਰ ਜਾਂ ਜਿਨ੍ਹਾਂ ਦਾ ਕੋਈ ਪੈਸਾ ਲੱਗਿਆ ਹੈ, ਤਾਂ ਅਸੀਂ ਸਰਕਾਰ ਮੂਹਰੇ ਮੰਗ ਕਰਦੇ ਹਾਂ ਕਿ ਜਾਂ ਉਸ ਏਜੰਟ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਸੋ ਸਾਡੀ ਇੰਨੀ ਕੁ ਬੇਨਤੀ ਕਬੂਲ ਕਰੋ। ਇਹ ਗਰੀਬ ਪਰਿਵਾਰ ਹੈ, ਇਹ ਬਹੁਤ ਮੇਰੇ ਮੇਰੇ ਚਾਚਾ ਜੀ ਨੇ ਔਰ ਮੇਰੀ ਚਾਚੀ ਹੈ, ਇਹ ਸਾਡਾ ਭਤੀਜਾ ਹੈ। ਤੋਂ ਸਰਕਾਰ ਮੂਹਰੇ ਅਸੀਂ ਇਹੀ ਮੰਗ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।